ਹਾਂਜੀ, ਅੱਜ ਆਪਾਂ ਇੱਕ ਹੋਰ ਰਿਪੀਟਰ ਗਾਂ ਦਾ ਕੇਸ ਸੋਲਵ ਕਰਿਆ। ਆਪਾਂ ਅੱਜ ਇਹ ਪੀਡੀ ਚੈੱਕ ਕਰ ਲਈ, ਪ੍ਰੈਗਨੈਂਸੀ ਇਹ ਗੱਭਣ ਚੈੱਕ ਹੈ। ਤੇ ਆਪਾਂ ਪੁੱਛਦੇ ਹਾਂ ਅੰਕਲ ਜੀ ਨੂੰ। ਮੈਂ ਖੜਾ ਸੀ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਨਾਲ ਦਾ ਹੀ ਪਿੰਡ ਆ ਮੇਰੇ। ਪਹਿਲਾਂ ਆਪਾਂ ਦੱਸ ਦਈਏ ਵੀ ਇਹ ਜੋ ਆਪਣਾ ਘਰ ਆ, ਇਹ ਵੀਰ ਦਾ ਆਪਣਾ ਮੈਡੀਕਲ ਸਟੋਰ ਆ, ਕੈਮਿਸਟ ਨੇ ਵੀਰ ਇੱਥੇ। ਤੇ ਇਹਨਾਂ ਨਾਲ ਵੀ ਗੱਲ ਕਰਾਂਗੇ। ਆਪਾਂ ਪਹਿਲਾਂ ਅੰਕਲ ਜੀ ਨਾਲ ਗੱਲ ਕਰਦੇ ਹਾਂ। ਇਹ ਗਾਂ ਰਿਪੀਟਰ ਸੀ ਤੇ ਕਿੰਨੇ ਕੁ ਟਾਈਮ ਤੋਂ ਰਿਪੀਟਰ ਸੀ, ਕਿੰਨਾ ਟਾਈਮ ਸੀ? ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਦੱਸੋਗੇ ਮਾੜਾ ਜਿਹਾ ਕਿੰਨਾ ਟਾਈਮ ਆਪਣੀ ਗਾਂ ਨੂੰ ਪਹਿਲਾਂ ਸੂਈ ਨੂੰ ਹੋ ਗਿਆ?
ਗਾਂ ਨੂੰ 11 ਮਹੀਨੇ ਹੋ ਗਏ ਜੀ ਸੂਈ ਨੂੰ।
11 ਮਹੀਨੇ ਸੂਈ ਨੂੰ ਹੋ ਗਏ।
ਹਾਂਜੀ।
ਕਿੰਨੇ ਕੁ ਵਾਰ ਫਿਰ ਗਈ ਸੀ ਗਾਂ ਇਹ?
ਇਹ ਗਾਂ ਪਹਿਲਾਂ ਦੋ ਤਿੰਨ ਵਾਰੀ ਦਵਾਈ ਧਰਾਈ ਸੀਗੀ ਜੀ, ਤੇ ਦਵਾਈ ਭਰ ਕੇ ਟੀਕੇ ਟੂਕੇ ਲਾ ਕੇ।
ਹਾਂ, ਟੀਕੇ ਕਿੰਨੇ ਕੁ ਵਾਰੀ ਭਰੇ ਗਏ ਟੀਕੇ?
ਫਿਰ ਤੇ ਟੀਕੇ ਯਾਰ ਤਕਰੀਬਨ ਯਾਨੀ 6 ਵਾਰੀ ਭਰੇ ਗਏ ਜੀ।
ਟੀਕੇ ਪਹਿਲਾਂ ਆਪਣੇ ਤੋਂ ਪਹਿਲਾਂ 6 ਵਾਰੀ ਭਰੇ ਗਏ ਸੀਗੇ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੋਈ ਫਰਕ ਲੱਗਿਆ ਆਪਣੇ ਇਲਾਜ 'ਚ, ਜਿਹੜਾ ਕਰਨ ਦਾ ਇਲਾਜ ਦਾ ਕੀ ਫਰਕ?
ਹਾਂਜੀ ਮਹਾਰਾਜ ਜੀ, ਜੇਕਰ ਹੁਣ ਗਾਂ ਰਹਿ ਗਈ ਤੇ ਜੇਕਰ ਸਾਨੂੰ ਪੂਰੇ ਫਰਕ ਆ ਤੇ ਜੇਕਰ।
ਹਾਂ, ਨਹੀਂ ਤਰੀਕਾ ਵੀ ਲੱਗਿਆ ਤੁਹਾਨੂੰ ਕੋਈ ਵੱਖਰਾ ਦੱਸਿਆ ਆਪਾਂ ਕਾਰਨ?
ਹਾਂਜੀ ਹਾਂਜੀ, ਤਰੀਕਾ ਹੀ ਵੱਖਰਾ ਲੱਗਿਆ ਜੀ।
ਹਾਂ, ਇਹਨਾਂ ਦੇ
ਕਿਉਂ ਜਿਵੇਂ ਡਾਕਟਰਾਂ ਨੇ ਪਹਿਲਾਂ ਕੋਈ ਨੌਲੇਜ ਦੱਸੀ ਨਹੀਂ ਤੇ ਜੇਕਰ ਵੀ ਇਸ ਬਾਰੇ ਐਂ ਠੀਕ ਹੋਊਗੀ, ਐਂ ਹੋਊਗੀ, ਤੇ ਤੁਹਾਡੇ ਨਾਲ ਸਮਝ ਚ ਆ ਗਈ ਸਾਨੂੰ, ਦਵਾਈ ਪਾਊਡਰ ਪਵਾ ਕੇ ਦੂਜਾ ਕਹਿੰਦਾ ਨਾਲ ਦੀ ਨਾਲ ਗਾਂ ਸਹੀ ਟਿਕਾਣੇ ਤੇ ਆ ਗਈ।
ਹਾਂ ਜੀ ਹਾਂ, ਠੀਕ ਹੈ, ਠੀਕ ਹੈ ਜੀ। ਹਾਂ, ਇਹਨਾਂ ਨੂੰ ਪਾਊਡਰ ਆਪਾਂ ਉਹੀ ਪਵਾਏ ਨੇ ਮੈਪਲੀ ਦੇ, ਮਲਟੀਮਿਨ ਔਰ ਬੋਬੀ ਡੀਟੌਕਸ। ਮੇਨ ਕਾਰਨ ਸੀ ਇਹ ਮਾਈਕੋਟੌਕਸਿਨ ਦਾ। ਇਹ ਗਾਂ ਪਿੱਛੇ ਜਰਸੀ ਦੇਖ ਰਹੇ ਆ ਤੇ ਹੁਣ ਇਹ ਅੱਜ ਗੱਭਣ ਆ, ਆਪਾਂ ਗੱਭਣ ਚੈੱਕ ਕਰ ਲਈ। ABS ਦੇ ਪ੍ਰੀਤ ਬੁੱਲ ਦਾ ਟੀਕਾ ਲੱਗਿਆ ਆਪਣਾ। ਬਹੁਤ ਹੀ ਟੌਪ ਦੀ ਬਰੀਡ ਹੁੰਦੀ ਹੈ ਇਹ। ਪਹਿਲਾਂ ਵੀ ਇਹਨਾਂ ਕੋਲੇ ਵੱਛੀ ਹੈ, ਬਹੁਤ ਵਧੀਆ ਇਹ ਜਰਸੀ। ਇਹ ਚਲੋ ਥੋੜੀ ਕ੍ਰੋਸ ਆ ਗਾਂ, ਪਰ ਇਹ ਬੱਚਾ ਬਹੁਤ ਚੰਗਾ ਦੇ ਸਕਦੀ ਹੈ। ਚਲੋ ਜਦੋਂ ਸੂਈ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਇਹੋ ਜਿਹੀ ਬੱਚੀ ਕਿਹੋ ਜਿਹੀ ਵੱਛੀ ਦਿੱਤੀ ਇਹਨੇ ਦਿਖਾਵਾਂਗੇ। ਬਾਹਰ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਹੈ ਵੀ ਜੇ ਆਪਾਂ ਦੇਖੀਏ ਹੁਣ ਇਹਦੇ ਆਈਯੂ ਵਗੈਰਾ ਕਰੀ, ਇਨਫੈਕਸ਼ਨ ਵੀ ਸੀਗੀ, ਪਰ ਮੇਨ ਕਾਰਨ ਮਾਈਕੋਟੌਕਸਿਨ ਪੋਜ਼ਿਟਿਵ ਕੇਸ ਸੀ ਇਹ। ਬਹੁਤ ਸਾਰੇ ਟੌਕਸਿਨ ਬਾਈਂਡਰ ਆਉਂਦੇ ਆ ਮਾਰਕੀਟ 'ਚ, ਬਹੁਤ ਤਰ੍ਹਾਂ ਦੇ ਮਿਨਰਲ ਮਿਕਸਚਰ ਆਉਂਦੇ ਆ, ਪਰ ਜੇ ਆਪਾਂ ਕਹੀਏ ਵੀ ਸਾਰੇ ਉਸ ਤਰੀਕੇ ਨਾਲ ਕੰਮ ਨਹੀਂ ਕਰਦੇ ਜਿਵੇਂ ਪਸ਼ੂ ਨੂੰ ਲੋੜ ਹੁੰਦੀ ਆ। ਜਦੋਂ ਬਲੱਡ 'ਚ ਮਾਈਕੋਟੌਕਸਿਨ ਪੋਜ਼ਿਟਿਵ ਹੋ ਗਿਆ ਕੇਸ, ਤਾਂ ਉੱਥੇ ਆਮ ਟੌਕਸਿਨ ਬਾਈਂਡਰ ਨਹੀਂ ਕੁਛ ਕਰੂਗਾ, ਉੱਥੇ ਇੰਡੋਟੌਕਸਿਨ ਬਾਈਂਡਰ ਆਪਾਂ ਨੂੰ ਨਾਲ ਦੇਣਾ ਪੈਣਾ। ਤੇ ਉਹ ਫਿਰ ਵਧੀਆ ਆਪਾਂ ਜੇ ਇੱਥੇ ਦੇਖੀਏ ਤਾਂ ਬੋਬੀ ਡਿਟੌਕਸ ਜਾਂ ਬੋਬੀ ਅਲਟਰਾ ਨਾਮ ਦਾ ਉਹ ਇਹੀ ਕੰਮ ਕਰਦੇ ਆ, ਆਮ ਨਹੀਂ ਕੰਮ ਕਰਦੇ। ਆਪਾਂ ਵੀਰ ਅੰਕਲ ਜੀ ਮਾਈਕ ਦਿਓ। ਆਪਾਂ ਵੀਰ ਮਾੜੇ ਜਿਹੇ ਜੋ ਇੱਥੇ ਮੈਡੀਕਲ ਸਟੋਰ ਆਪਣੇ ਦੁੱਲੇ ਵਾਲਾ ਪਿੰਡ 'ਚ, ਇਹਨਾਂ ਨਾਲ ਗੱਲ ਕਰਦੇ ਆ। ਵੀਰ ਇਹ ਕੈਮਿਸਟ ਨੇ। ਹਾਂਜੀ ਵੀਰ ਜਸ, ਕੀ ਹਾਲ ਨੇ?
ਠੀਕ ਠਾਕ ਜੀ, ਵਧੀਆ, ਠੀਕ ਠਾਕ।
ਅੱਛਾ, ਤੇ ਕਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਆਪਣਾ ਆਪ ਦਾ ਜਦੋਂ ਮੈਡੀਕਲ ਸਟੋਰ ਆ, ਆਪਾਂ ਨੂੰ ਆ ਨੌਲੇਜ ਹੁੰਦੀ ਆ ਮੈਡੀਸਨ ਬਾਰੇ, ਆਪ ਦਾ ਹੀ ਪਸ਼ੂ ਰਿਪੀਟ ਹੋਈ ਜਾਂਦਾ, ਥੋੜਾ ਜਿਹਾ ਹੁੰਦਾ ਨਾ ਦਿੱਕਤ ਜੀ ਤਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦਿੱਕਤ ਤਾਂ ਪੂਰਾ ਹੀ ਆਉਂਦੀ ਹੈ ਜੀ।
ਹਾਂ, ਥੋੜਾ ਜਿਹਾ ਬੰਦਾ ਸੋਚਦਾ ਵੀ ਯਾਰ ਆਪ ਦੀ ਗਾਂ ਸੁੱਥ ਰਹਿੰਦੀ ਨਹੀਂ, ਲੋਕਾਂ ਨੂੰ ਪਾਊਡਰ ਦੇ ਜਾਂਦੇ ਤੁਸੀਂ ਦਵਾਈਆਂ ਦੇ।
ਹਾਂਜੀ ਹਾਂਜੀ, ਪਹਿਲਾਂ ਵੀ ਮਲਟੀ ਵਿਟਾਮਿਨ ਵਗੈਰਾ ਪਾਊਡਰ ਵਧੀਆ ਦਿੱਤੇ ਇਹਨਾਂ ਨੂੰ, ਤੇ ਪਰ ਨਹੀਂ ਬਣੀ ਨਹੀਂ ਗੱਲ ਪਹਿਲਾਂ ਜੀ।
ਹਾਂ ਹਾਂ, ਠੀਕ ਹੈ।
ਹਾਂਜੀ।
ਤੇ ਫਰਕ ਲੱਗਿਆ ਟ੍ਰੀਟਮੈਂਟ ਦਾ? ਹੁੰਦਾ ਫਰਕ?
ਹਾਂ, ਟ੍ਰੀਟਮੈਂਟ ਦਾ ਪੂਰਾ ਹੀ ਫਰਕ ਹੁੰਦਾ ਜੀ। ਹਾਂਜੀ ਹਾਂਜੀ, ਕਿਉਂਕਿ ਵਧੀਆ ਟ੍ਰੀਟਮੈਂਟ ਦੇ ਨਾਲ ਹੀ ਹੁਣ ਸਾਡੀ ਗਾਂ ਗੱਭਣ ਹੋ ਗਈ, ਨਹੀਂ ਤਾਂ ਤਕਰੀਬਨ ਪਹਿਲਾਂ ਤਿੰਨ ਚਾਰ ਵਾਰੀ ਫੈਲ ਚੁੱਕੀ ਸੀ।
ਹਾਂ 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 ਹਾਂ, ਸਪਲੀਮੈਂਟਸ ਦਾ ਹੀ ਫਰਕ ਲੱਗਿਆ ਕੁਛ?
ਹਾਂਜੀ, ਸਪਲੀਮੈਂਟ ਦਾ ਵੀ ਫਰਕ ਹੈ ਜੀ, ਬਹੁਤ ਵਧੀਆ।
ਹਾਂ, ਠੀਕ ਹੈ।
ਮੰਨ ਲਓ ਜਿਹੜੇ ਪਾਊਡਰ ਦਿੱਤੇ ਤੁਸੀਂ, ਵਧੀਆ ਕੰਮ ਕੀਤਾ ਉਹਨਾਂ ਨੇ।
ਹਾਂ, ਠੀਕ ਹੈ।
ਹਾਂਜੀ, ਹੋਰ ਬਸ ਠੀਕ ਹੈ ਜੀ, ਬਹੁਤ ਵਧੀਆ।
ਹੋਰ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ?
ਸਾਡੀ ਗਾਂ ਹੁਣ ਗੱਭਣ ਹੋ ਗਈ ਤਕਰੀਬਨ 3 ਮਹੀਨਿਆਂ ਦੀ।
ਹਾਂ ਹਾਂ, ਠੀਕ ਹੈ, ਠੀਕ ਹੈ ਵੀਰ ਜੱਸੇ, ਬਹੁਤ ਧੰਨਵਾਦ।
ਹਾਂਜੀ, ਬਹੁਤ ਧੰਨਵਾਦ ਤੁਹਾਡਾ। ਓਕੇ ਜੀ, ਠੀਕ।
ਤੇ ਠੀਕ ਹੈ ਜੀ, ਇਸ ਤਰ੍ਹਾਂ ਦਾ ਕੋਈ ਵੀ ਕੇਸ ਹੈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈ 98721 87536, ਗੁਰਪ੍ਰੀਤ ਸਿੰਘ Jangiana. ਸਾਰੇ ਰਿਪੀਟਰ ਪਸ਼ੂਆਂ ਨੂੰ ਇੱਕ ਪ੍ਰੋਬਲਮ ਨਹੀਂ ਹੁੰਦੀ, ਜੇ ਆਪਾਂ ਕਹੀਏ ਵੀ ਸਾਰਿਆਂ ਨੂੰ ਇੱਕ ਹੁੰਦੀ ਆ। ਬਹੁਤ ਸਾਰੇ ਵੀਰ ਕਹਿੰਦੇ ਆ ਜੀ ਜਿਹੜਾ ਤੁਸੀਂ ਪਾਊਡਰ ਦਿੱਤੇ ਆ ਉਹ ਸਾਨੂੰ ਵੀ ਦੇ ਦਿਓ ਤੇ ਅਸੀਂ ਪਾ ਦਿਆਂਗੇ ਤੇ ਐਵੇਂ ਠੀਕ ਹੋ ਜਾਏਗੀ। ਐਵੇਂ ਨਹੀਂ ਹੁੰਦਾ। ਪਸ਼ੂ ਨੂੰ ਦੇਖਣਾ, ਡਾਇਗਨੋਜ਼ ਕਰਨਾ ਬਹੁਤ ਜ਼ਰੂਰੀ ਆ। ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਇੱਥੇ ਹੁਣ ਜੇ ਮੈਂ ਗੱਲ ਕਰਾਂ, ਇਹ ਗਾਂ ਨੂੰ ਵੀ ਹੁਣ ਮੋਕ ਮਾਰਦੀ ਆ ਨਾ ਜੱਸੇ ਇਹ, ਹਨਾ? ਹਾਂ, ਇਹ ਹੁਣ ਕੁਝ ਦਿਨਾਂ ਤੋਂ ਮੋਕ ਮਾਰ ਰਹੀ ਆ।
ਹਾਂਜੀ ਹਾਂਜੀ, ਮੋਕ ਮਾਰਦੀ।
ਇੱਥੇ ਦੋ ਸਿੰਪਟਮ ਆ ਰਹੇ ਆ ਇਹ ਤੇ ਪ੍ਰੋਟੋਜ਼ੋਲ ਲੋਡ ਵੀ ਹੋ ਸਕਦਾ ਔਰ ਮਾਈਕੋਟੌਕਸਿਨ। ਇੱਥੇ ਇਹਨਾਂ ਨੇ ਸਾਈਲੇਜ ਪਾ ਰਹੇ ਆ, ਥੋੜਾ ਖਰਾਬ ਇਹ ਬਾਹਰੋਂ ਲਿਆ ਰਹੇ ਆ, ਇਹ ਬੰਦ ਕਰਕੇ ਲਿਆਉਂਦੇ ਆ। ਇਹ ਚ ਹੁਣ ਸਮੈਲ ਆ ਰਹੀ ਆ। ਜੇ ਆਪਾਂ ਸਹੀ ਆਪਾਂ ਨੂੰ ਪਛਾਣ ਹੋਵੇ ਇਹਦੀ ਤਾਂ ਇਹਦੀ ਸਮੈਲ ਹੀ ਦੱਸ ਦਿੰਦੀ ਹੈ ਵੀ ਇਹ ਚ ਮਾਈਕੋਟੌਕਸਿਨ ਬਣਨੀ, ਟੌਕਸਿਨ ਬਣਨੀ ਸ਼ੁਰੂ ਹੋ ਗਈ। ਪਰ ਆਪਾਂ ਨੂੰ ਦੇਖਣ ਚ ਉਦੋਂ ਆਉਣੀ ਆ ਜਦੋਂ ਇਹ ਚਿੱਟੀ ਉੱਲੀ ਲੱਗਣ ਲੱਗ ਗਈ ਇਹਨੂੰ। ਉੱਲੀ ਲੱਗਣੀ ਆ ਤੀਜੇ ਦਿਨ ਜਾ ਕੇ, ਪਰ ਇਹਦੀ ਸਮੈਲ ਹੀ ਦੱਸ ਦਿੰਦੀ ਹੈ ਜੇ ਆਪਾਂ ਸਹੀ। ਇੱਥੇ ਹੁਣ ਇਹ ਕਾਰਨ ਜੋ ਮੋਕ ਲੱਗਣ ਦਾ ਕਾਰਨ ਇਹ ਵੀ ਹੋ ਸਕਦਾ ਔਰ ਪ੍ਰੋਟੋਜ਼ੋਲ ਲੋਡ ਵੀ ਆ ਥੋੜਾ ਗਾਂ ਤੇ ਮੈਨੂੰ ਲੱਗਿਆ, ਇਹ ਵੀ ਹੋ ਸਕਦਾ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੈ ਤੁਸੀਂ ਮੇਰੇ ਨਾਲ ਮੇਰੇ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਹੈ 98721 87536। ਠੀਕ ਹੈ ਜੀ, ਵੀਡੀਓ ਜੇ ਚੰਗੀ ਲੱਗੇ ਅੱਗੇ ਸ਼ੇਅਰ ਕਰਾਂ। ਸਭ ਦਾ ਐਂਡ ਤੱਕ ਜੁੜਨ ਲਈ ਧੰਨਵਾਦ।